ਸਤਿ ਸ਼੍ਰੀ ਅਕਾਲ ਪੰਜਾਬੀਓ, ਭਗਤ ਸ੍ਰੀ ਰਵਿਦਾਸ ਜੀ ਦੀ ਜਨਮ ਸ਼ਤਾਬਦੀ ਦੇ ਤੁਹਾਨੂੰ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਵੀ ਇਹਨਾਂ ਨਾਲ ਸੰਬੰਧਿਤ ਇੱਕ ਬਹੁਤ ਹੀ ਅ, ਮਹੱਤਵਪੂਰਨ ਤੀਰਥ ਸਥਾਨ ਜਿਹੜਾ ਹੈਗਾ ਸ੍ਰੀ Khuralgarh sahib ਹੈ। ਜਦੋਂ ਇਹ ਫੰਕਸ਼ਨ ਨੂੰ ਇੱਕ ਸਟਾਰ ਇਵੈਂਟ ਵਜੋਂ ਪੇਸ਼ ਕੀਤਾ ਜਾਣਾ ਚਾਹੀਦਾ ਸੀ ਪੰਜਾਬ ਸਰਕਾਰ ਦੁਆਰਾ, ਉਸੇ ਥਾਂ ਤੇ ਅੱਜ ਹਾਲਾਤ ਕੀ ਨੇ, ਤੁਸੀਂ ਆਹ ਫੋਟੋਆਂ 'ਚ ਦੇਖ ਸਕਦੇ ਹੋ। ਅੱਜ ਸ੍ਰੀ Khuralgarh sahib ਨੂੰ ਜਾਣ ਵਾਲੀਆਂ ਜਿਹੜੀਆਂ ਸੜਕਾਂ ਨੇ, ਮੈਂ ਸਮਝਦਾ ਉਹਨਾਂ ਨੂੰ ਸੜਕਾਂ ਕਹਿਣਾ ਅ, ਚੰਗੀ ਗੱਲ ਨਹੀਂ ਆ। ਉਹਨਾਂ ਨੂੰ ਇਹ ਕਹਿਣਾ ਚਾਹੀਦਾ ਵੀ ਉਹ ਕੱਚੇ ਰਸਤੇ ਨੇ, ਪੁਲੀਆਂ ਬਹਿ ਗਈਆਂ ਨੇ। ਅੱਜ ਤੋਂ ਇੱਕ ਸਾਲ ਪਹਿਲਾਂ ਮੈਂ ਇਹਦੀ ਵੀਡੀਓ ਰਿਕਾਰਡ ਕੀਤੀ ਸੀ, ਜਿਸ 'ਚ ਮੈਂ ਸਪਸ਼ਟ ਦੱਸਿਆ ਸੀ ਵੀ ਇੱਥੇ ਜਾਣ ਵਾਲੀਆਂ ਜਿਹੜੀਆਂ ਸਹੂਲਤਾਂ ਨੇ, ਕਿਉਂਕਿ ਇੰਨਾ ਮਹੱਤਵਪੂਰਨ ਇਤਿਹਾਸਿਕ ਸਥਾਨ ਹੈ। ਅ, Bhagat Ravidas Ji ਨੇ ਇੱਥੇ ਚਾਰ ਸਾਲ ਦੋ ਮਹੀਨੇ ਤੇ ਗਿਆਰਾਂ ਦਿਨ ਬਿਤਾਏ ਔਰ ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਅ, ਔਰ ਇੱਥੇ ਭਗਤੀ ਵੀ ਕੀਤੀ ਹੈ। ਇਹ ਇੰਨੇ ਇਤਿਹਾਸਿਕ ਸਥਾਨ ਨੂੰ ਉਹਦੀਆਂ ਬਣਦੀਆਂ ਸਹੂਲਤਾਂ, ਮਾਨ ਸਨਮਾਨ ਜ਼ਰੂਰ ਮਿਲਣਾ ਚਾਹੀਦਾ, ਪਰ ਕਿਤੇ ਨਾ ਕਿਤੇ ਇਹ ਸਰਕਾਰ ਇਸ ਫਰੰਟ ਤੇ ਵੀ ਫੇਲ ਹੋ ਰਹੀ ਹੈ। ਇਸ ਇਵੈਂਟ ਨੂੰ ਬਹੁਤ ਆਪਾਂ ਅ, ਭਾਗਸ਼ਾਲੀ ਹਾਂ ਕਿ ਆਪਾਂ ਨੂੰ ਇਸ ਇਵੈਂਟ 'ਚ ਸ਼ਮੂਲੀਅਤ ਕਰਨ ਦਾ ਮੌਕਾ ਮਿਲ ਰਿਹਾ, ਪਰ ਸਰਕਾਰ ਨੇ ਇਸ ਇਵੈਂਟ ਦੀ ਮਹੱਤਵਪੂਰਨਤਾ ਸਮਝੀ ਨਹੀਂ। ਅੱਜ ਵੀ ਉੱਥੇ ਸੜਕਾਂ ਦਾ ਇਹ ਹਾਲ ਹੈ ਵੀ ਉੱਥੇ ਜਾਣ ਵਾਲੇ ਸ਼ਰਧਾਲੂ ਬਹੁਤ ਤੰਗ ਪਰੇਸ਼ਾਨ ਹੁੰਦੇ। ਕਈ ਮਾਵਾਂ ਨੇ ਆਪਣੇ ਬੱਚੇ ਐਕਸੀਡੈਂਟਾਂ 'ਚ ਉੱਥੇ ਗਵਾ ਲਏ, ਪਰ ਫਿਰ ਵੀ ਇਹ ਸਰਕਾਰ ਸੁੱਤੀ ਰਹੀ, ਜਦ ਕਿ ਹਲਕੇ ਨੂੰ ਡਿਪਟੀ ਸਪੀਕਰ ਦੀ ਨੁਮਾਇੰਦਗੀ ਦਿੱਤੀ ਗਈ ਹੈ ਔਰ ਮੈਂ ਸਮਝਦਾ ਵੀ ਬਹੁਤ ਇੱਕ ਵੱਡਾ ਅਹੁਦਾ ਹੈ ਪੰਜਾਬ ਸਰਕਾਰ 'ਚ, ਤੇ ਉਹਨਾਂ ਨੂੰ ਚਾਹੀਦਾ ਸੀ ਵੀ ਅ, Khuralgarh sahib ਬਾਰੇ ਸਰਕਾਰ ਨੂੰ ਉਹ ਸਾਰੀ ਇਨਫੋਰਮੇਸ਼ਨ ਦਿੰਦੇ ਔਰ ਜੋ ਉਸ ਸਥਾਨ ਦੀ ਬਣਦੀ ਮਾਨ ਇੱਜ਼ਤ, ਮਾਨ ਸਨਮਾਨ ਹੈ, ਜੋ ਸਹੂਲਤਾਂ ਬਣਦੀਆਂ, ਉਹ ਉੱਥੇ ਉਹਨਾਂ ਨੂੰ ਪ੍ਰਾਪਤ ਕਰਾਉਂਦੇ। ਉੱਥੇ ਇੱਕ ਪ੍ਰੋਪਰ ਫੋਰ ਲੇਨ ਹਾਈਵੇ ਦੀ ਰਿਕੁਆਇਰਮੈਂਟ ਹੈ, ਕਿਉਂਕਿ ਬਹੁਤ ਵੱਡੀ ਤਾਦਾਦ 'ਚ ਸੰਗਤਾਂ ਉੱਥੇ ਪਹੁੰਚਦੀਆਂ ਨੇ, ਪਰ ਕਿਤੇ ਨਾ ਕਿਤੇ ਸਰਕਾਰ ਇਸ ਮਾਮਲੇ 'ਚ ਪੂਰੀ ਤਰ੍ਹਾਂ ਫੇਲ ਹੁੰਦੀ ਜਾ ਰਹੀ ਹੈ। ਸੜਕਾਂ ਦਾ ਪੂਰੇ ਹਲਕੇ 'ਚ ਕੀ ਹਾਲ ਹੈ, ਇਹ ਤੇ ਆਪਾਂ ਸਾਰੇ ਜਾਣਦੇ ਸੀ, ਪਰ ਅੱਜ ਤੀਰਥ ਸਥਾਨਾਂ ਤੇ ਵੀ ਇਹ ਹਾਲ ਬਣ ਜਾਊਗਾ, ਇਹ ਅਸੀਂ ਕਦੀ ਨਹੀਂ ਸੀ ਸੋਚਿਆ। ਮਾਰਚ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਇਸ ਰਾਹ ਤੇ ਕਈ ਮਾਸੂਮਾਂ ਦੀ ਜਾਨ ਜਾ ਚੁੱਕੀ ਹੈ ਔਰ ਸੰਗਤਾਂ ਵੀ ਬਾਰ-ਬਾਰ ਇਸ ਗੱਲ ਦਾ ਮੁੱਦਾ ਉਠਾਉਂਦੀਆਂ ਰਹਿੰਦੀਆਂ ਕਿ ਇਸ ਰਾਹ ਤੇ ਇੱਕ ਫੋਰ ਲੇਨ ਹਾਈਵੇ ਬਣਨਾ ਚਾਹੀਦਾ। ਸੋ ਮੈਂ ਸਰਕਾਰ ਨੂੰ ਅਪੀਲ ਕਰਦਾ ਵੀ ਰਾਜਨੀਤੀ ਤੋਂ ਉੱਤੇ ਉੱਠ ਕੇ ਆਪਾਂ ਨੂੰ ਇੱਥੇ ਇੱਕ ਫੋਰ ਲੇਨ ਹਾਈਵੇ ਦਾ ਟੈਂਡਰ ਕੱਢਣਾ ਚਾਹੀਦਾ ਔਰ ਜਲਦ ਤੋਂ ਜਲਦ ਉਹਨੂੰ ਕੰਪਲੀਟ ਕਰਕੇ ਦਿਖਾਉਣਾ ਚਾਹੀਦਾ ਹੈ ਵੀ Khuralgarh sahib ਨੂੰ ਜੋ ਉਹਦਾ ਬਣਦਾ ਮਾਨ ਸਨਮਾਨ ਹੈ, ਉਹ ਜ਼ਰੂਰ ਦਿੱਤਾ ਜਾਵੇ।